ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪਾਂ ਖੜ੍ਹੇ ਹਾਂ Ekta Mission ਦੇ ਮੁੱਖ ਸਥਾਨ ਤੇ। ਇਹ ਮਿਸ਼ਨ ਸੰਗਤਾਂ ਦਾ, ਸੱਚੇ ਪਾਤਸ਼ਾਹ ਦਾ ਬਖਸ਼ਿਆ ਆਪਾਂ ਨੂੰ, ਜੋ ਪਿਛਲੇ 13 ਸਾਲਾਂ ਤੋਂ ਬਿਨਾਂ ਨਾਗੇ ਤੋਂ ਚੱਲ ਰਿਹਾ। ਅੱਜ ਵੀ ਹੁਣ ਸੂਰਜ ਪੂਰਾ ਤਪ ਰਿਹਾ ਤੇ ਅੱਤ ਦੀ ਗਰਮੀ ਆ, ਤੇ ਤੁਸੀਂ ਦੇਖੋਗੇ ਵੀ ਅੱਗੇ ਲੰਗਰ ਵੀ ਤਿਆਰ ਹੁੰਦਾ, ਪਰ ਸਾਡੀ ਬੇਨਤੀ ਅੱਜ ਦੇ 3 ਤਰੀਕ ਦੀ ਸਾਰੇ ਦਿਨ ਦੀ ਸੇਵਾ, 3 ਤੇ ਸਾਡੇ 17 ਤਰੀਕ ਦੀ, ਵੀਰ ਕੈਨੇਡਾ ਦੇ ਵਿੱਚ ਜੋ ਰਹਿੰਦੇ ਨੇ, ਸਾਡਾ ਵੀਰ ਭਾਵੇਂ ਦੇਹੜਕਿਆਂ ਤੋਂ, ਭਾਵੇਂ ਬੱਧਨੀ ਖੁਰਦ ਤੋਂ, ਸਾਡਾ ਵੀਰ ਸਮਰਾਲੇ ਤੋਂ, ਫਿਰੋਜ਼ਪੁਰ ਏਰੀਆ ਭੱਬਾ ਲੰਡੇ ਤੋਂ, ਬਾਕੀ ਵੀ ਸਾਰੇ ਵੀਰਾਂ ਦਾ ਦਸਵੰਧ ਆ ਜੋ ਹਰੇਕ 3 ਤਰੀਕ ਅਤੇ 15 ਤਰੀਕ ਨੂੰ ਆਪਣੇ ਤੱਕ ਪਹੁੰਚਦਾ। ਗੱਡੀਆਂ ਖੜ੍ਹੀਆਂ ਨੇ ਤਿੰਨੇ ਗੁਰੂ ਕੇ ਲੰਗਰ ਵਾਲੀਆਂ, ਤੇ ਪਿੱਛੇ ਆਪਾਂ ਗੁਰੂ ਲੰਗਰ ਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ ਕਿ ਇੰਨੀ ਗਰਮੀ ਦੇ ਵਿੱਚ ਵੀ ਲੰਗਰ ਬਣਾਉਣਾ ਵੈਸੇ ਕੋਈ ਸੌਖਾ ਨਹੀਂ, ਇੱਕ ਤਪ ਆ ਜੋ ਇਹ ਸਾਰੀਆਂ ਸੰਗਤਾਂ ਦਾ ਤਪ ਆ ਅਤੇ ਉਹਨਾਂ ਵੀਰਾਂ ਦਾ ਸਾਥ ਆ ਜਿਹੜੇ ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਬੂੰਦ ਬੂੰਦ ਨਾਲ ਸਾਗਰ ਭਰਦਾ। ਸੋ ਵੀਰੋ, ਅੱਜ ਤੁਹਾਡੀ ਸੇਵਾ ਤਿਆਰ ਆ, ਆਪਾਂ ਬਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰਨਾ। ਸੱਚੇ ਪਾਤਸ਼ਾਹ ਤੁਹਾਨੂੰ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿਹੜੇ ਵੀ ਵੀਰ ਸਜਾ ਸਾਰਿਆਂ ਦੇ ਨਾਮ ਮਹਾਰਾਜ ਬਿਨ ਬੋਲਿਆਂ ਜਾਣਦੇ ਆ। ਸੋ ਵੀਰੋ, ਬੇਨਤੀ ਐ, ਇਸੇ ਤਰ੍ਹਾਂ ਆਪਾਂ ਡਟ ਕੇ ਮਨੁੱਖਤਾ ਲਈ, ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ ਜਿੰਨੇ ਸਾਹ ਮਹਾਰਾਜ ਨੇ ਬਖਸ਼ੇ ਆ, ਆਪਾਂ ਰਲ ਮਿਲ ਕੇ ਤੁਰੇ ਜਾਣਾ। ਸੋ ਹਾਜ਼ਰੀ ਮਹਾਰਾਜ ਪ੍ਰਵਾਨ ਕਰਨ। ਬਾਕੀ ਸੰਗਤ ਨੂੰ ਬੇਨਤੀ ਹੈ, ਇਹਨਾਂ ਵੀਰਾਂ ਤੋਂ ਸੇਧ ਲੈ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆਪਾਂ ਇੱਕ ਇੱਕ ਦਿਨ ਦੀ ਸੇਵਾ ਲਓ, ਭਾਵੇਂ ਮੈਰਿਜ ਐਨੀਵਰਸਰੀ ਆ, ਭਾਵੇਂ ਬਰਥਡੇ ਆ, ਭਾਵੇਂ ਕੋਈ ਸਮਾਗਮ ਕਰ ਰਹੇ ਆ। ਇਹ ਇੱਕ ਉਹ ਸਮਾਗਮ ਆ ਜਿਹੜਾ ਨਿਮਾਣਿਆਂ ਨਿਤਾਣਿਆਂ ਤੇ ਪ੍ਰਮਾਤਮਾ ਦੀ ਸੇਵਾ ਹੋਣੀ ਆ ਮਨੁੱਖਤਾ ਦੀ। ਜ਼ਰੂਰ ਜੁੜੋ ਤੇ ਇੱਥੇ ਆ ਕੇ ਤੁਸੀਂ ਦਰਸ਼ਨ ਕਰੋ। ਪਿੰਡ ਰੂਮੀ ਜਗਰਾਉਂ ਤੋਂ ਰਾਏਕੋਟ ਰੋਡ ਦੀ ਧਰਤੀ ਤੇ ਆ। ਇਹ ਲੋਕੇਸ਼ਨ ਆ Ekta Mission ਦਾ ਮੁੱਖ ਸਥਾਨ, ਤੇ ਇੱਧਰ ਆਪਣਾ ਹੈੱਡ ਆਫਿਸ, ਇਹ ਦਫ਼ਤਰ ਆ ਜੀ। ਬਾਕੀ ਲੰਗਰ ਹਾਲ ਦੀ ਤਿਆਰੀ ਚੱਲ ਰਹੀ ਆ। ਸਾਡੀ ਬੇਨਤੀ ਇੱਕੋ ਸੀ, ਵੀਰਾਂ ਦਾ ਧੰਨਵਾਦ ਕਰਨਾ ਜਿਹੜੇ ਵੀਰਾਂ ਵੱਲੋਂ ਦਸਵੰਧ ਭੇਜਿਆ ਜਾਂਦਾ 3 ਤੇ 17 ਤਰੀਕ ਨੂੰ। ਬਾਕੀ ਬੇਨਤੀ, ਬਾਕੀ ਸਾਰੇ ਸਾਡੀਆਂ ਵੀਰਾਂ ਭੈਣਾਂ ਨੂੰ ਇੱਕੋ ਹੀ ਬੇਨਤੀ ਆ, ਜ਼ਰੂਰ ਜੁੜੋ ਇਹ ਮਿਸ਼ਨ ਨਾਲ, ਕਿਉਂ ਕਰਕੇ ਇਹ ਮਿਸ਼ਨ ਸੰਗਤ ਦੇ ਸਹਿਯੋਗ ਨਾਲ ਚੱਲਦਾ। ਕੋਈ ਗੁਰੂ ਘਰ ਦੀ ਆਮਦਨ ਨਹੀਂ, ਕਿਸੇ ਗੋਲਕਾਂ ਨਾਲ ਨਹੀਂ, ਕਿਸੇ ਜ਼ਮੀਨ ਜਾਇਦਾਦਾਂ ਨਾਲ ਨਹੀਂ, ਇਹ ਸੱਚੇ ਪਾਤਸ਼ਾਹ ਦੀ ਬਰਕਤ ਨਾਲ, ਤੁਹਾਡੇ ਸਹਿਯੋਗ ਨਾਲ ਚੱਲਦਾ। ਸੋ ਸਾਰੇ ਵੀਰਾਂ ਦਾ ਧੰਨਵਾਦ, ਤੁਹਾਡੇ ਚਰਨਾਂ ਵਿੱਚ ਨਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।